ਸ਼੍ਰੀ ਗੁਰੂ ਰਵਿਦਾਸ ਯੂਥ ਵੈਲਫੇਅਰ ਕਲੱਬ ਰਾਜਪੁਰਾ ਦੇ ਵੱਲੋਂ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਕ ਵੱਡਾ ਮੁਫਤ ਮੈਡੀਕਲ ਚੈੱਕਅਪ ਕੈਂਪ ਆਯੋਜਿਤ ਕੀਤਾ ਗਿਆ। ਇਹ ਕੈਂਪ ਗੁਰਦੁਆਰਾ ਸ਼੍ਰੀ ਗੁਰੂ ਗੋਬਿੰਦ ਦਰਬਾਰ ਨੇੜੇ ਬੱਸ ਸਟੈਂਡ ਪੁਰਾਣਾ ਰਾਜਪੁਰਾ ਵਿਖੇ ਲਗਾਇਆ ਗਿਆ। ਕੈਂਪ ਦੇ ਦੌਰਾਨ ਮਾਹਿਰ ਡਾਕਟਰਾਂ ਦੇ ਵੱਲੋਂ ਮਰੀਜ਼ਾਂ ਦੀ ਜਾਂਚ ਕੀਤੀ ਗਈ। ਜ਼ਰੂਰਤਮੰਦ ਲੋਕਾਂ ਨੂੰ ਮੁਫਤ ਦਵਾਈਆਂ ਵੀ ਪ੍ਰਦਾਨ ਕੀਤੀਆਂ ਗਈਆਂ। ਇਲਾਕੇ ਦੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵੱਲੋਂ ਕੈਂਪ ਦੇ ਵਿੱਚ ਹਿੱਸਾ ਲਿਆ ਗਿਆ ਤੇ ਇਸ ਦਾ ਲਾਭ ਉਠਾਇਆ ਗਿਆ। ਕਲੱਬ ਦੇ ਪ੍ਰਬੰਧਕਾਂ ਨੇ ਦੱਸਿਆ ਕਿ ਸਮਾਜ ਸੇਵਾ ਦੇ ਉਦੇਸ਼ ਦੇ ਨਾਲ ਅਜਿਹੇ ਕੈਂਪ ਆਗਾਮੀ ਸਮੇਂ ਦੇ ਵਿੱਚ ਵੀ ਲਗਾਏ ਜਾਂਦੇ ਰਹਿਣਗੇ। ਲੋਕਾਂ ਨੂੰ ਸਿਹਤ ਦੇ ਪ੍ਰਤੀ ਜਾਗਰੂਕ ਕਰਨ ਦੀ ਕੋਸ਼ਿਸ਼ ਵੀ ਉਹਨਾਂ ਦੇ ਵੱਲੋਂ ਜਾਰੀ ਰਹੇਗੀ। ਸਥਾਨਕ ਸਮਾਜਿਕ ਤੇ ਧਾਰਮਿਕ ਹਸਤੀਆਂ ਨੇ ਵੀ ਕੈਂਪ ਦੀ ਸ਼ਲਾਘਾ ਕੀਤੀ ਹੈ। ਪ੍ਰਬੰਧਕਾਂ ਨੂੰ ਇਸ ਮੌਕੇ ਤੇ ਉਹਨਾਂ ਦੇ ਵੱਲੋਂ ਵਧਾਈ ਦਿੱਤੀ ਗਈ ਹੈ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਕੈਂਪ 'ਚ ਪਹੁੰਚੇ ਅੱਜ?
ਅੱਜ ਸ੍ਰੀ ਗੁਰੂ ਰਵਿਦਾਸ ਜੀ ਨੂੰ ਸਮਰਪਿਤ ਸ੍ਰੀ ਗੁਰੂ ਰਵਿਦਾਸ ਯੂਥ ਵੈਲਫੇਅਰ ਕਲੱਬ ਵੱਲੋਂ ਪੁਰਸ਼ੋਤਮ ਜੀ ਦੀ ਪ੍ਰਧਾਨਗੀ ਵਿੱਚ ਤੇ ਸੁੱਖੀ ਜੀ ਦੀ ਚੇਅਰਮੈਨਸ਼ਿਪ ਦੇ ਵਿੱਚ ਅੱਜ ਜਿਹੜਾ ਸੱਤਵਾਂ ਮੈਡੀਕਲ ਕੈਂਪ ਲਗਾਇਆ ਗਿਆ। ਤਾਂ ਮੈਂ ਸਮਝਦਾ ਕਿ ਇਹ ਸਾਡੇ ਦੋਨੋਂ ਨੌਜਵਾਨ, ਉਹਨਾਂ ਦੀ ਟੀਮ, ਬਹੁਤ ਵਧੀਆ ਉਪਰਾਲਾ ਇਹਨਾਂ ਨੇ ਕੀਤਾ, ਕਿਉਂਕਿ ਸ੍ਰੀ ਗੁਰੂ ਰਵਿਦਾਸ ਜੀ ਨੂੰ ਯਾਦ ਕਰਨ ਵਾਸਤੇ ਉਹਨਾਂ ਨੂੰ ਸਮਰਪਿਤ ਵੱਖ-ਵੱਖ ਤਰੀਕੇ ਨਾਲ ਲੋਕਾਂ ਨੇ ਆਪਣੀ ਸ਼ਰਧਾ ਪ੍ਰਗਟ ਕੀਤੀ ਹੈ। ਪਿਛਲੇ ਦਿਨਾਂ ਤੋਂ, ਕਈ ਦਿਨਾਂ ਤੋਂ ਪ੍ਰੋਗਰਾਮ ਚੱਲ ਰਹੇ ਹਨ, ਤਾਂ ਇਹਨਾਂ ਨੇ ਵੀ ਇੱਕ ਆਪਣੀ ਸ਼ਰਧਾ ਭਾਵ ਦਿਖਾਉਂਦੇ ਹੋਏ ਉਸ ਮਹਾਨ ਸ਼ਖਸੀਅਤ ਭਗਵਾਨ ਸਰੂਪ ਸ੍ਰੀ ਗੁਰੂ ਰਵਿਦਾਸ ਜੀ ਦੀ ਯਾਦ ਦੇ ਵਿੱਚ ਜਿਹੜਾ ਮੈਡੀਕਲ ਕੈਂਪ ਲਾਇਆ, ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਅਜਿਹੇ ਨੌਜਵਾਨ ਸਮਾਜ ਨੂੰ ਵਧੀਆ ਸੇਧ ਦੇ ਰਹੇ ਆ ਤੇ ਸਮਾਜ ਨੂੰ ਵੀ ਜਿਹੜਾ ਹੈਗਾ ਇਹਨਾਂ ਦੇ ਨਾਲ ਆਪਣਾ ਸਹਿਯੋਗ ਦੇਣਾ ਚਾਹੀਦਾ। ਅਸੀਂ ਕਾਂਗਰਸ ਪਾਰਟੀ ਵੱਲੋਂ, ਨਗਰ ਕੌਂਸਲ ਰਾਜਪੁਰਾ ਵੱਲੋਂ ਹਮੇਸ਼ਾ ਹੀ ਐਸੀਆਂ ਸੰਸਥਾਵਾਂ ਦੇ, ਐਸੇ ਸੂਝਵਾਨ ਸੱਜਣਾਂ ਦਾ ਸਹਿਯੋਗ ਦਿੰਦੇ ਰਹੇ ਹਾਂ, ਉਹ ਦਿੰਦੇ ਰਹਾਂਗੇ। ਇਹਨਾਂ ਨੂੰ ਬਹੁਤ ਬਹੁਤ ਜਿਹੜਾ ਹੈ ਮੁਬਾਰਕਾਂ ਕਿ ਇਹਨਾਂ ਨੇ ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਹੈ।
ਕੈਂਪ 'ਚ ਆਏ ਹੋ?
ਅੱਜ ਗੁਰੂ ਰਵਿਦਾਸ ਜੀ ਯੂਥ ਕਲੱਬ ਦੇ ਪ੍ਰਧਾਨ ਪੁਰਸ਼ੋਤਮ ਜੀ ਵੱਲੋਂ ਜਿਹੜਾ ਅੱਜ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਹੈ, ਜਿਸ 'ਚ ਗਿਆਨ ਸਾਗਰ ਦੇ ਹਸਪਤਾਲ ਦੀ ਟੀਮ ਆਈ ਹੋਈ ਹੈ ਤੇ ਉਰੇ ਤੁਸੀਂ ਦੇਖ ਰਹੇ ਹੋ ਕਿ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕ ਆ ਰਹੇ ਨੇ ਤੇ ਆਪਣੇ ਵੱਖ-ਵੱਖ ਸਰੀਰ ਦੇ ਚੈੱਕਅਪ ਕਰਾ ਰਹੇ, ਜਿੱਥੇ-ਜਿੱਥੇ ਉਹਨਾਂ ਨੂੰ ਕੋਈ ਪ੍ਰੋਬਲਮ ਹੈ। ਤੇ ਅੱਜ ਮੈਂ ਧੰਨਵਾਦੀ ਹਾਂ ਵਿਸ਼ੇਸ਼ ਤੌਰ ਤੇ ਕਲੱਬ ਦੇ ਪੁਰਸ਼ੋਤਮ ਜੀ, ਸਾਡੇ ਜੈ ਭੀਮ ਮੰਚ ਦੇ ਸੁਖਵਿੰਦਰ ਸੁੱਖੀ ਜੀ ਖੜੇ, ਸੁਖਜਿੰਦਰ ਸੁੱਖੀ ਜੀ ਤੇ ਸਮੂਹ ਟੀਮ ਜੈ ਭੀਮ ਮੰਚ ਦੀ, ਹੋਰ ਸਾਰੇ ਸਾਡੇ ਗੁਰੂ ਰਵਿਦਾਸ ਜੀ ਯੂਥ ਕਲੱਬ ਦੇ ਜਿੰਨੇ ਅਹੁਦੇਦਾਰ ਨੇ, ਜਿਨ੍ਹਾਂ ਨੇ ਅੱਜ ਇੰਨਾ ਵੱਡਾ ਉਪਰਾਲਾ ਕੀਤਾ ਹੈ। ਕਿਉਂਕਿ ਇਹ ਕੈਂਪਾਂ ਦੇ ਵਿੱਚ ਜਿਵੇਂ ਕੋਈ ਗਰੀਬ ਤਬਕਾ ਹੈ ਜਾਂ ਜਿਹੜਾ ਲੋੜਵੰਦ ਹੈ, ਕਈ ਵਾਰੀ ਹਸਪਤਾਲ ਦਾ ਖਰਚਾ ਨਹੀਂ ਚੱਕ ਸਕਦਾ, ਇੱਥੇ ਆਪਾਂ ਨੂੰ ਨੇੜੇ ਆਪਣੇ ਮੁਹੱਲੇ ਦੇ ਵਿੱਚ, ਏਰੀਏ ਦੇ ਵਿੱਚ ਜਿਹੜੀਆਂ ਸਿਹਤ ਦੀਆਂ ਸਹੂਲਤਾਂ ਮਿਲ ਜਾਂਦੀਆਂ, ਇਹਨਾਂ ਨਾਲ ਬਹੁਤ ਲੋਕਾਂ ਦਾ ਭਲਾ ਹੋ ਜਾਂਦਾ ਹੈ। ਇਹ ਮੈਨੂੰ ਲੱਗਦਾ ਕਿ ਮੈਂ ਇਹਨਾਂ ਦਾ ਧੰਨਵਾਦ ਕਰਦਾ ਤੇ ਆਪਾਂ ਨੂੰ ਇਹੋ ਜਿਹੇ ਜਿਹੜੇ ਕੈਂਪ ਹੈ, ਉਹ ਲਗਾਏ ਰਹਿਣੇ ਚਾਹੀਦੇ ਨੇ।
ਅੱਜ ਅਸੀਂ ਜਿਹੜਾ ਸਾਡੇ ਭਰਾ ਸੁਖਜਿੰਦਰ ਸੁੱਖੀ ਜੀ ਦੀ ਟੀਮ ਵੱਲੋਂ ਸਾਰੇ ਭਰਾਵਾਂ ਨਾਲ ਰਲ ਕੇ ਸ੍ਰੀ ਗੁਰੂ ਰਵਿਦਾਸ ਵੈਲਫੇਅਰ ਕਲੱਬ ਰਾਜਪੁਰਾ ਵੱਲੋਂ ਜਿਹੜਾ ਇਹ ਮੈਡੀਕਲ ਫ੍ਰੀ ਕੈਂਪ ਲਗਾਇਆ ਜਾ ਰਿਹਾ ਹੈ। ਸੋ ਪਿਛਲੇ ਦਿਨੀਂ ਅਸੀਂ ਸਾਰੇ ਜਾਣਦੇ ਹੀ ਹਾਂ ਵੀ ਸ੍ਰੀ ਗੁਰੂ ਰਵਿਦਾਸ ਜੀ ਦੀ ਜਯੰਤੀ ਜਿਹੜੀ ਹਰ ਇੱਕ ਪਿੰਡ-ਪਿੰਡ ਪੂਰੇ ਦੇਸ਼ ਭਰ 'ਚ ਬੜੀ ਹੁੰਮ ਹੁਮਾ ਕੇ ਮਨਾਈ ਗਈ। ਇਸੇ ਦੇ ਚੱਲਦੇ ਆ ਸਰਕਾਰ ਨੇ ਵੀ ਜਿਹੜਾ ਹੈ ਗੁਰਪੁਰਬ ਜਿਹੜਾ ਬਹੁਤ ਉਤਸ਼ਾਹ ਨਾਲ ਜਿਹੜੀ ਪੰਜਾਬ ਸਰਕਾਰ ਵੱਲੋਂ ਵੀ ਮਨਾਇਆ ਜਾ ਰਿਹਾ ਹੈ। ਸੋ ਅੱਜ ਮੈਂ ਇਹਨਾਂ ਦਾ ਟੀਮ ਦਾ ਸਾਰੀ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਇਹਨਾਂ ਨੂੰ ਵਧਾਈ ਦੇਣਾ ਚਾਹੁੰਦਾ, ਜਿਨ੍ਹਾਂ ਨੇ ਅੱਜ ਮੈਨੂੰ ਵੀ ਇਸ ਸੁਭਾਗੇ ਘੜੀ 'ਚ ਸ਼ਾਮਲ ਹੋਣ ਲਈ ਇੱਥੇ ਬੁਲਾਇਆ। ਸੋ ਮੈਂ ਸਾਰੀ ਟੀਮ ਨੂੰ ਵਧਾਈ ਦੇਣਾ ਚਾਹੁੰਦਾ ਤੇ ਇਹਨਾਂ ਦਾ ਧੰਨਵਾਦ ਵੀ ਕਰਦਾ।
ਸਾਰਾ ਜੀ ਕੈਂਪ ਲਾਇਆ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਦੇਖੋ, ਜਿਹੜਾ ਅੱਜ ਸਾਡੇ ਰਵਿਦਾਸ ਵੈਲਫੇਅਰ ਸੁਸਾਇਟੀ ਵੱਲੋਂ ਕਲੱਬ ਲਗਾਇਆ ਗਿਆ, ਪ੍ਰਧਾਨ ਜਿਹੜੇ ਆ ਸਾਡੇ ਪੁਰਸ਼ੋਤਮ ਕੁਮਾਰ ਜੀ ਆ, ਇਹਨਾਂ ਦੀ ਪ੍ਰਧਾਨਗੀ ਹੇਠ ਕਰਾਇਆ ਜਾ ਰਿਹਾ ਹੈ। ਤੇ ਇਹ ਕੈਂਪ ਦਾ ਉਦੇਸ਼ ਸਿਰਫ ਇੱਕ ਹੀ ਹੈ ਕਿ ਜਿਹੜੇ ਲੋੜਵੰਦ ਜਿਹੜੇ ਲੋਕ ਹੈ, ਉਹਨਾਂ ਨੂੰ ਦਵਾਈਆਂ ਤੇ ਉਹਨਾਂ ਦੇ ਜਿਹੜੇ ਟੈਸਟ ਹੈ, ਉਸ ਸੰਬੰਧੀ ਅਸੀਂ ਕਰਾਇਆ ਗਿਆ ਹੈ ਤੇ ਉਹਨਾਂ ਦੇ ਭਲਾਈ ਲਈ ਇਹ ਜਿਹੜਾ ਕਲੱਬ ਹੈ, ਇਹ ਤਤਪਰ ਹੈ। ਇਸ ਲਈ ਅਸੀਂ ਅੱਜ ਇੱਥੇ ਜਿਹੜਾ ਕੈਂਪ ਆਯੋਜਿਤ ਕੀਤਾ ਜਾ ਰਿਹਾ ਹੈ।
ਕਿਸ ਚੀਜ਼ ਦਾ ਲਾਇਆ ਕੈਂਪ ਅੱਜ?
ਅੱਜ ਦੇਖੋ, ਸਾਡੇ ਨਾ ਸਾਰੇ ਜਿਹੜੇ ਗਿਆਨ ਸਾਗਰ ਦੀ ਟੀਮ ਹੈ, ਹੱਡੀਆਂ ਦੇ, ਗਾਇਨੀ ਦੇ, ਆਰਥੋ ਦੇ ਜਿੰਨੇ ਵੀ ਡਾਕਟਰ ਹੈ, ENT ਦੇ, ਡੈਂਟਲ ਦੇ, ਉਹ ਸਾਰੇ ਇੱਥੇ ਆਏ ਹੈ ਤੇ ਲੋਕ ਇੱਥੇ ਪਹੁੰਚ ਕੇ ਉਹਨਾਂ ਦਾ ਲਾਭ ਲੈ ਰਹੇ ਆ, ਜਿਹੜੀ ਉਹਨਾਂ ਦੇ ਫ੍ਰੀ ਦੀ ਸਕੀਮ ਹੈ ਤੇ ਉਹਦੇ ਤਹਿਤ ਅਸੀਂ ਇੱਥੇ ਕੈਂਪ ਲਵਾਇਆ ਜੀ।
ਕਿੰਨੇ ਤੋਂ ਕਿੰਨੇ ਵਜੇ ਤੱਕ ਜਿਹੜਾ ਕੈਂਪ?
ਜਿਹੜਾ ਕੈਂਪ ਦਾ ਦੇਖੋ ਸਮਾਂ ਹੈ, ਉਹ ਤਾਂ 10 ਤੋਂ 1 ਵਜੇ ਦਾ ਸਮਾਂ ਹੈ ਤੇ ਉਹਦੇ ਨਾਲ ਅਸੀਂ ਇੱਕ ਇੱਥੇ ਕਿਉਂਕਿ ਅੱਜ ਪੂਰੀ ਰੋਡ ਦਾ ਰਿਪੇਅਰ ਦਾ ਕੰਮ ਚੱਲ ਰਿਹਾ ਹੈ ਤੇ ਪਬਲਿਕ ਨੂੰ ਵੀ ਤੇ ਸਾਡੇ ਜਿਹੜੇ ਮਹਿਮਾਨ ਹੈ, ਉਹਨਾਂ ਨੂੰ ਵੀ ਆਉਣ 'ਚ ਕਾਫੀ ਦਿੱਕਤ ਹੋ ਰਹੀ ਹੈ ਤੇ ਬਾਕੀ ਅਗਰ ਲੱਗਿਆ ਸਾਨੂੰ ਤੇ ਅਸੀਂ ਸਮਾਂ ਹੋਰ ਵੀ ਵਧਾਵਾਂਗੇ, ਅਗਰ ਲੱਗਿਆ ਕਿ ਲੋੜ ਹੈ ਸਾਨੂੰ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।